ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਮੌਕੇ ਫਿਲੌਰ ਵਿਖੇ ਬਹੁਜਨ ਸਮਾਜ ਪਾਰਟੀ ਵੱਲੋਂ ਵਿਸ਼ਾਲ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਤਖ਼ਤ ਬਦਲ ਦਿਓ, ਤਾਜ ਬਦਲ ਦਿਓ ਸੂਬਾ ਪੱਧਰੀ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੀ ਸਾਰੀ ਸੀਨੀਅਰ ਲੀਡਰਸ਼ਿਪ ਵੱਲੋਂ ਆਪਣੀ ਹਾਜ਼ਰੀ ਲਗਵਾਈ ਗਈ। ਵੱਡੀ ਭਾਰੀ ਗਿਣਤੀ ਵਿੱਚ ਪਹੁੰਚੇ ਹੋਏ ਬਸਪਾ ਵਰਕਰਾਂ ਦੀ ਹਾਜ਼ਰੀ ਵਿੱਚ ਬਸਪਾ ਆਗੂਆਂ ਵੱਲੋਂ ਮੌਜੂਦਾ ਸਰਕਾਰ ਅਤੇ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਤਿੱਖੇ ਹਮਲੇ ਕਰਦੇ ਹੋਏ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਮੌਕਾ ਦੇ ਕੇ ਦੇਖ ਲਿਆ ਹੈ, ਪਰ ਕੋਈ ਵੀ ਰਾਜਨੀਤਿਕ ਜਮਾਤ ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰ ਸਕੀ ਹੈ, ਜਿਨ੍ਹਾਂ ਤੋਂ ਪੰਜਾਬ ਦਾ ਹਰ ਵਰਗ ਦੁਖੀ ਹੋ ਚੁੱਕਾ ਹੈ। ਇਸ ਕਰਕੇ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿੱਤਾ ਜਾਣਾ ਚਾਹੀਦਾ ਹੈ, ਜੋ ਸਮਾਜ ਦੇ ਸਾਰੇ ਵਰਗਾਂ ਨੂੰ ਬਰਾਬਰ ਦਰਜਾ ਦੇਣ ਦਾ ਜਿਗਰਾ ਰੱਖਦੀ ਹੈ। ਆਪਣੇ ਸੰਬੋਧਨ ਵਿੱਚ ਪੰਜਾਬ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਨੇ ਪੰਜਾਬ ਅੰਦਰ ਸੂਬਾ ਸਰਕਾਰ ਦੀ ਸ਼ਹਿ ਉੱਤੇ ਬਹੁਜਨ ਸਮਾਜ ਦੇ ਲੋਕਾਂ ਉੱਪਰ ਹੋ ਰਹੀਆਂ ਜ਼ੁਲਮ ਅਤੇ ਧੱਕੇਸ਼ਾਹੀਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਭ੍ਰਿਸ਼ਟ ਅਤੇ ਕ੍ਰਿਮੀਨਲ ਆਗੂਆਂ ਦੀ ਪਾਰਟੀ ਹੈ, ਜਿਸ ਤੋਂ ਪੰਜਾਬ ਦਾ ਹਰ ਵਰਗ ਦੁਖੀ। ਉਹਨਾਂ ਨੇ ਕਿਹਾ ਕਿ ਪੰਜਾਬ ਸੰਭਾਲੋ ਮੁਹਿੰਮ ਵਿੱਚ ਪੰਜਾਬ ਦੇ ਹਰ ਵਰਗ ਦੇ ਲੋਕ ਬਹੁਜਨ ਸਮਾਜ ਪਾਰਟੀ ਨਾਲ ਵੱਡੇ ਪੱਧਰ ਤੇ ਜੁੜ ਰਹੇ ਹਨ। ਤਰਨ ਤਾਰਨ ਦੀ ਵਿਧਾਨ ਸਭਾ ਚੋਣ ਲੜਨ ਬਾਰੇ ਉਹਨਾਂ ਨੇ ਕਿਹਾ ਕਿ ਇਸ ਬਾਰੇ ਪਾਰਟੀ ਅਜੇ ਵਿਚਾਰ ਕਰ ਰਹੀ ਹੈ।
ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਤਖਤ ਬਦਲ ਦਿਓ, ਤਾਜ ਬਦਲ ਦਿਓ ਸੂਬਾ ਪੱਧਰ ਦੀ ਰੈਲੀ ਕੀਤੀ ਗਈ। ਲੱਖਾਂ ਦੀ ਸੰਖਿਆ ਵਿੱਚ ਹਾਜ਼ਰੀ ਇਹ ਦਰਸਾਉਂਦੀ ਹੈ। ਪੰਡਾਲ ਤੋਂ ਦੋ ਤਿੰਨ ਗੁਣਾ ਲੋਕ, ਚਾਰ ਗੁਣਾ ਬਾਹਰ ਹੀ, ਕਈ ਗੱਡੀਆਂ ਹਲੇ ਨਾਕਿਆਂ ਤੇ। ਤੋਂ ਐਡਾ ਵੱਡਾ ਜਨ ਸੈਲਾਬ ਜਿਹੜਾ ਉਮੜਿਆ, ਤਖਤ ਬਦਲ ਦਿਓ, ਤਾਜ ਬਦਲ ਦਿਓ ਅੱਜ ਦੀ ਇਸ ਰੈਲੀ ਦੇ ਵਿੱਚ, ਇਹ ਜਿੱਥੇ ਆਪਣੇ ਮਹਾਨ ਮਸੀਹਾ ਰਹਿਬਰ ਸਾਹਿਬ ਕਾਂਸ਼ੀ ਰਾਮ ਜੀ ਨੂੰ ਸ਼ਰਧਾਂਜਲੀ ਭੇਂਟ ਕਰਨੇ ਲਈ ਆਇਆ, ਉੱਥੇ ਇਹ ਸੰਕਲਪ ਲੈਣ ਲਈ ਵੀ ਆਇਆ ਕਿ 2027 ਦਾ ਸੱਤਾ ਪਰਿਵਰਤਨ ਬਹੁਜਨ ਸਮਾਜ ਪਾਰਟੀ ਕਰੂਗੀ, ਕਿਉਂਕਿ ਜਿਹੜੀ ਮੌਜੂਦਾ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਹੈ, ਇਹ ਤਿੰਨਾਂ ਪਾਰਟੀਆਂ ਦੇ ਕਰਪਟ ਔਰ ਕ੍ਰਿਮੀਨਲ ਲੋਕਾਂ ਦੀ ਪਾਰਟੀ, ਭ੍ਰਿਸ਼ਟ ਅਤੇ ਐਂਟੀ ਸੋਸ਼ਲ, ਕਿਉਂਕਿ ਤੁਸੀਂ ਦੇਖਦੇ ਕਿੰਨਿਆਂ ਤੇ ਕਿਹੜੇ ਕਿਹੜੇ ਮੁਕੱਦਮੇ ਔਰ ਉਹ ਅਜੇ ਤੱਕ ਵੀ ਪਾਰਟੀ ਦੇ ਅੰਦਰ ਕੰਮ ਕਰ ਰਹੇ। ਤੋ ਇਹ ਕਰਪਟ ਔਰ ਕ੍ਰਿਮੀਨਲ ਲੋਕਾਂ ਦੀ ਪਾਰਟੀ ਨੇ 3.5 ਸਾਲ ਚ ਪੰਜਾਬ ਨੂੰ ਉਦਾਂ ਹੀ ਬਰਬਾਦ ਕੀਤਾ, ਜਿੱਦਾਂ ਕਾਂਗਰਸ, ਅਕਾਲੀ ਔਰ ਭਾਜਪਾ ਨੇ ਪੰਜਾਬ ਨੂੰ ਉਜਾੜਨ 'ਚ ਕੋਈ ਕਮੀ ਨਹੀਂ ਛੱਡੀ, ਬਰਬਾਦ ਕਰਨ 'ਚ ਕੋਈ ਕਮੀ ਨਹੀਂ ਛੱਡੀ। ਅਸੀਂ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਉਹਦੇ ਬਹੁਤ ਸਾਰਥਕ ਨਤੀਜੇ ਆ ਰਹੇ ਆ। ਪੰਜਾਬ ਦਾ ਕਿਸਾਨ ਵੀ, ਪੰਜਾਬ ਦੀਆਂ ਘੱਟ ਗਿਣਤੀਆਂ ਵੀ, ਪੰਜਾਬ ਦਾ ਕਰਮਚਾਰੀ ਵੀ, ਵਪਾਰੀ ਵੀ, ਦਲਿਤ ਵੀ, ਪਛੜਾ ਵੀ, ਪੀੜਤ ਲੋਕ ਵੀ, ਸਾਰੇ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬੜੀ ਗਿਣਤੀ 'ਚ ਬਣਨਾ ਸ਼ੁਰੂ ਹੋ ਗਏ ਆ ਔਰ ਉਹਦਾ ਹੀ ਨਤੀਜਾ ਕਿ ਅੱਜ ਲੱਖਾਂ ਦੀ ਗਿਣਤੀ 'ਚ ਇੱਥੇ ਜਿਹੜਾ ਪੰਜਾਬੀ ਉਹਨਾਂ ਦਾ ਜਨ ਸੈਲਾਬ ਇੱਕ ਉਮੜਿਆ, ਤਾਂ ਮੈਂ ਉਹਨਾਂ ਦਾ, ਪੰਜਾਬੀਆਂ ਦਾ ਧੰਨਵਾਦ ਵੀ ਕਰਦਾ ਔਰ ਮੈਂ ਭਰੋਸਾ ਵੀ ਦਿੰਦਾ ਕਿ ਆਓ ਤੁਸੀਂ 78 ਸਾਲ ਕਾਂਗਰਸ, ਅਕਾਲੀ, ਭਾਜਪਾ ਔਰ ਆਪ ਨੂੰ ਮੌਕਾ ਬਾਰ-ਬਾਰ ਦੇ ਕੇ ਦੇਖ ਲਿਆ, ਤਾਂ ਪੰਜਾਬ ਨੂੰ ਉਜਾੜਨ ਤੋਂ ਸਿਵਾਏ, ਭ੍ਰਿਸ਼ਟਾਚਾਰ ਤੋਂ ਸਿਵਾਏ, ਬੇਰੁਜ਼ਗਾਰੀ ਤੋਂ ਸਿਵਾਏ ਕੁਝ ਨਹੀਂ ਮਿਲਿਆ। ਬੀਐਸਪੀ ਨੂੰ ਮੌਕਾ ਦਿਓ, ਅਸੀਂ ਬੇਰੁਜ਼ਗਾਰੀ ਨਾਲ ਨਿਪਟਾਂਗੇ, ਅਸੀਂ ਪੰਜਾਬ 'ਚੋਂ ਨਸ਼ਿਆਂ ਦਾ ਜੜ੍ਹ ਤੋਂ ਖਾਤਮਾ ਕਰਾਂਗੇ, ਅਸੀਂ ਪੰਜਾਬ ਦੇ ਕਿਰਤੀ, ਮਨਰੇਗਾ ਮਜ਼ਦੂਰ, ਕਾਮੇ, ਕਿਸਾਨ, ਅਸੀਂ ਸਾਰੇ ਵਰਗਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ, ਕਾਰੋਬਾਰੀਆਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ, ਗੈਂਗਸਟਰਵਾਦ ਦੇ ਖਾਤਮੇ ਦੀ ਸਰਕਾਰ ਬਹੁਜਨ ਸਮਾਜ ਪਾਰਟੀ ਪੰਜਾਬ ਨੂੰ ਦੇਵੇਗੀ। ਇੱਕ ਮੌਕਾ ਪੰਜਾਬੀ ਬਸਪਾ ਨੂੰ ਦਿਓ। ਪੰਜਾਬ ਦਾ ਸੰਕਲਪ, ਬਸਪਾ ਹੀ ਵਿਕਲਪ।
ਪ੍ਰਧਾਨ ਜੀ, ਜਿਹੜਾ ਚੀਫ ਜਸਟਿਸ ਤੇ ਹਮਲਾ ਹੋਇਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਚੀਫ ਜਸਟਿਸ ਤੇ ਹਮਲਾ ਹੋਇਆ, ਇਹ ਵਿਵਸਥਾ ਦੀ ਕਰੂਅਲਟੀ ਦਾ ਕਰੈਕਟਰ, ਇਸ ਵਿਵਸਥਾ ਦਾ ਕਰੈਕਟਰ ਜਿਹੜਾ ਉਹ ਕਰੂਅਲਟੀ, ਹਿਊਮੈਨਿਟੀ ਨਹੀਂ ਹੈ। ਇਸ ਕਰਕੇ ਸਮੇਂ-ਸਮੇਂ ਤੇ, ਚਾਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਮਾਂ ਹੋਵੇ, ਚਾਹੇ ਸਾਹਿਬ ਕਾਂਸ਼ੀ ਰਾਮ ਜੀ ਦਾ ਸਮਾਂ ਹੋਵੇ, ਚਾਹੇ ਬੁੱਧ ਦਾ ਸਮਾਂ ਹੋਵੇ, ਚਾਹੇ ਗੁਰੂ ਗੋਬਿੰਦ ਸਿੰਘ ਦਾ ਸਮਾਂ ਹੋਵੇ, ਚਾਹੇ ਅੱਜ ਦਾ ਸਮਾਂ ਹੋਵੇ, ਇਹ ਕਰੂਅਲਟੀ, ਨਫ਼ਰਤ, ਜ਼ੁਲਮ ਇਹਦਾ ਕਰੈਕਟਰ ਹੈ। ਤੋ ਇਸ ਕਰਕੇ ਇਹ ਵਿਵਸਥਾ ਬਦਲਣੇ ਲਈ ਹੀ ਅਸੀਂ ਤਖਤ ਬਦਲ ਦਿਓ, ਤਾਜ ਬਦਲ ਦਿਓ ਰੈਲੀ ਕੀਤੀ ਹੈ। ਪੋਲੀਟੀਕਲ ਯੂਨਿਟੀ ਤੋਂ ਬਿਨਾਂ, ਪੋਲੀਟੀਕਲੀ ਯੂਨਾਈਟ ਹੋਣ ਤੋਂ ਬਿਨਾਂ, ਜਿੰਨੇ ਵੀ ਪੀੜਤ ਲੋਕ ਆ, ਦੁਖੀ ਲੋਕ ਆ, ਚਾਹੇ ਉਹ ਕਿਸੇ ਵਰਗ, ਕਿਸੇ ਧਰਮ ਦੇ ਆ, ਸਭ ਨੂੰ ਸਾਡਾ ਸੱਦਾ ਕਿ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਆਪਾਂ ਯੂਨਾਈਟ ਹੋਈਏ ਔਰ 2027 ਦੀ ਸੱਤਾ ਹਾਸਲ ਕਰਕੇ ਅਸੀਂ ਪੰਜਾਬ, ਸਿਹਤਮੰਦ ਪੰਜਾਬ ਦਾ ਨਿਰਮਾਣ ਕਰੀਏ, ਅਸੀਂ ਪੰਜਾਬੀਆਂ ਦੀ ਤਕਦੀਰ ਔਰ ਤਸਵੀਰ ਬਦਲੀਏ।
ਬਸਪਾ ਤਰਨਤਾਰਨ ਵਿਧਾਨ ਸਭਾ ਜਿਹੜੀ ਇਲੈਕਸ਼ਨ ਹੋ ਰਹੀ ਹੈ, ਲੜੂਗੀ?
ਇਹ ਤਾਂ ਹਜੇ ਅਸੀਂ ਮੀਟਿੰਗ ਸਟੇਟ ਦੀ ਕਰਕੇ, ਫਿਰ ਪਾਰਟੀ ਹਾਈ ਕਮਾਂਡ ਨਾਲ ਡਿਸਕਸ ਕਰਕੇ ਫਿਰ ਫੈਸਲਾ।
27 ਦੇ ਵਿੱਚ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਹੋ ਸਕਦੇ ਜੀ ਫਿਲੌਰ ਤੋਂ ਉਮੀਦਵਾਰ?
ਦੇਖੋ, ਪਾਰਟੀ ਦੇ ਉਮੀਦਵਾਰਾਂ ਦੀ ਅੱਜ ਕੋਈ ਡਿਸਕਸ਼ਨ ਹੈ ਹੀ ਨਹੀਂ।
ਬਿਗਲ ਤਾਂ ਵਜਾਤਾ ਜੀ।
ਔਰ ਮੈਂ ਤਾਂ ਪੰਜਾਬ ਦਾ ਪ੍ਰਧਾਨ ਹਾਂ, ਮੈਂ ਤਾਂ ਲੜਾਉਣੀ ਆ ਇਲੈਕਸ਼ਨ, ਠੀਕ ਹੈ ਨਾ? ਪ੍ਰਧਾਨ ਨੇ ਤਾਂ ਨੈਸ਼ਨਲ ਪ੍ਰੈਜ਼ੀਡੈਂਟ ਜੋ ਕਹੇ ਉਹ ਕਰਨਾ ਹੁੰਦਾ ਔਰ ਸਾਡਾ ਨੈਸ਼ਨਲ ਪ੍ਰੈਜ਼ੀਡੈਂਟ, ਸਟੇਟ ਪ੍ਰੈਜ਼ੀਡੈਂਟ ਨੇ ਇਲੈਕਸ਼ਨ ਲੜਨਾ ਜਾਂ ਨਹੀਂ ਲੜਨਾ, ਇਹ ਫੈਸਲਾ ਨੈਸ਼ਨਲ ਪ੍ਰੈਜ਼ੀਡੈਂਟ ਨੇ ਕਰਨਾ ਹੁੰਦਾ। ਅਸੀਂ ਸੀਟ ਨਹੀਂ, ਸਟੇਟ ਤਿਆਰ ਕਰ ਰਹੇ ਹਾਂ, ਲੇਕਿਨ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਜਿੱਥੇ ਬਾਕੀ ਸਟੇਟ ਜਿੱਤ ਕੇ ਭੈਣ ਜੀ ਦੀ ਝੋਲੀ ਪਾਣਾ, ਸਾਡੇ ਫਿਲੌਰ ਦੇ ਯੋਧੇ ਵਰਕਰ ਜਿਹੜੇ ਆ, ਉਹ 27 ਦੀ ਇਲੈਕਸ਼ਨ ਜਿੱਤ ਕੇ ਉਹ ਵੀ ਭੈਣ ਜੀ ਦੀ ਝੋਲੀ 'ਚ ਪਾਉਣ।
ਸਰ, ਅੱਜ
ਦੂਸਰੀ ਪਾਰਟੀ ਦੇ ਵਿੱਚ ਅਤਿਆਚਾਰ ਵੱਧਦਾ ਸੀਗਾ, ਇਸੇ ਪਾਰਟੀ ਦੀ, ਹੁਣ ਜਿਹੜੀ ਮੌਜੂਦਾ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਵੀ ਅਤਿਆਚਾਰ ਵੱਧਦਾ, ਇਹਦੇ ਬਾਰੇ ਕੀ ਕਹੋਗੇ? ਜੇ ਤੁਹਾਡਾ ਧੁਲੇਤਾ ਦਾ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ, ਉੱਥੇ ਤੁਹਾਡੇ ਵਿਰੋਧੀ ਕਹਿ ਰਹੇ ਕਿ ਅਸੀਂ ਉਸ ਧੁਲੇਤੇ ਨੂੰ ਅਸੀਂ ਮਤਲਬ ਬਹਾਲ ਕੀਤਾ ਗੁਰੂ ਘਰ ਨੂੰ।
ਦੇਖੋ, ਬੀਐਸਪੀ ਜਿਹੜੀ ਆ, ਮੇਰੇ ਵੀ ਸਾਥੀ ਮੈਨੂੰ ਦੱਸਿਆ ਜਦੋਂ ਕਿ ਉਹਨੀ ਮਤਾ ਹੁਣ ਸਰਕਾਰ ਨੇ ਕਿਹਾ ਵੀ ਅਸੀਂ ਮਤਾ ਪਾ ਦਿਆਂਗੇ। ਮੈਂ ਉਹਨਾਂ ਨੂੰ ਦੱਸਿਆ ਕਿ ਸਾਡਾ ਕੰਮ ਸਰਕਾਰ ਨੂੰ ਲੰਮੀ ਪਾਉਣ ਦਾ, ਅਸੀਂ ਸਰਕਾਰ ਲੰਮੀ ਪਾਤੀ ਤੇ ਅੱਗੇ ਫਿਰ ਸਰਕਾਰ ਦਾ ਕੰਮ ਆ ਲੰਮੀ ਪੈ ਕੇ ਮਤੇ ਪਾਉਣ ਦਾ। ਤੇ ਲੰਮੀ ਅਸੀਂ ਤਾਂ ਸਰਕਾਰ ਤੋਂ ਮਤਾ ਹੀ ਤਾਂ ਪਾਉਣਾ ਸੀ। ਸਰਕਾਰ ਕਹਿੰਦੀ ਸੀ ਅਸੀਂ ਪਾਣਾ ਨਹੀਂ, ਇੱਕ ਮਹੀਨਾ ਇਹ ਜੱਦੋ-ਜਹਿਦ ਚੱਲਦੀ ਰਹੀ। ਅਸੀਂ ਕਹਿੰਦੇ ਸੀ ਮਤਾ ਪਾਓ, ਜਿਹੜਾ ਤੁਸੀਂ ਗਲਤ ਮਤਾ ਪਾਇਆ ਉਹਨੂੰ ਸਹੀ ਕਰੋ। ਸਰਕਾਰ ਦੇ ਅੰਦਰ ਆਕੜ ਸੀ, ਹੰਕਾਰ ਸੀ, ਸੱਤਾ ਦਾ ਪਾਗਲਪਨ ਸੀ ਤੇ ਉਹ ਪਾਗਲਪਨ ਇੱਕ ਮਹੀਨਾ ਲਾ ਕੇ ਅਸੀਂ ਦਰੁਸਤ ਕੀਤਾ ਤੇ ਸਰਕਾਰ ਲੰਮੀ ਪੈ ਗਈ, ਮਤਾ ਗੁਰੂ ਘਰ ਦੇ ਹੱਕ 'ਚ ਪੈ ਗਿਆ। ਮੈਂ ਕਿਹਾ ਨਾ ਕਿ ਸਾਡੀ ਲੜਾਈ ਮਾਲਕ ਨਾਲ ਆ, ਗੁਲਾਮਾਂ ਨਾਲ।
ਸਰ, ਅੱਜ ਦਾ ਜਿਹੜਾ ਯੂਥ ਮੌਜੂਦਾ ਸਰਕਾਰਾਂ ਤੋਂ ਅੱਕਿਆ ਹੋਇਆ, ਉਹ ਅੱਜ ਮਹਾਰੈਲੀ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਬੀਐਸਪੀ ਵੀ ਜੁਆਇਨ ਕੀਤੀ ਤੇ ਸਾਹਿਬ ਦੇ ਪੂਰਨਿਆਂ ਤੇ ਚੱਲਣ ਦਾ ਮਤਲਬ ਨਿਸ਼ਚਾ ਕੀਤਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਅਸੀਂ ਨੌਜਵਾਨਾਂ ਨੂੰ ਸੱਦਾ ਦਿੱਤਾ। ਪੰਜਾਬ 'ਚ 22.5 ਲੱਖ ਨੌਜਵਾਨ ਜਿਹੜੇ ਬੇਰੁਜ਼ਗਾਰ ਦਫ਼ਤਰਾਂ ਦੇ ਵਿੱਚ ਜਿਨ੍ਹਾਂ ਦੇ ਨਾਮ ਦਰਜ ਹੋ, ਔਰ 1979 'ਚ ਆਖਰੀ ਵਾਰੀ ਬੇਰੁਜ਼ਗਾਰੀ ਭੱਤੇ ਨੂੰ ਰਿਵਿਊ ਕੀਤਾ ਸੀ ਸਰਕਾਰ ਨੇ। 46 ਸਾਲ ਹੋ ਗਏ, ਕਦੀ ਰਿਵਿਊ ਹੀ ਨਹੀਂ ਕੀਤਾ। ਨਾ ਬੇਰੁਜ਼ਗਾਰਾਂ ਦਾ ਬੇਰੁਜ਼ਗਾਰੀ ਭੱਤਾ ਰਿਵਿਊ ਕੀਤਾ, ਨਾ ਉਹਨਾਂ ਨੂੰ ਕਦੀ ਨੌਕਰੀ ਦੇਣ ਲਈ ਕੋਈ ਪਾਲਿਸੀ ਬਣਾਈ। ਤਾਂ ਬੇਰੁਜ਼ਗਾਰ ਨੌਜਵਾਨਾਂ ਨੂੰ ਮੇਰੀ ਬੇਨਤੀ ਆ, ਸੱਦਾ ਆ ਕਿ ਜਦ ਅਸੀਂ ਯੂਪੀ 'ਚ 12.5 ਲੱਖ ਨੂੰ ਥੋੜ੍ਹੇ ਜਿਹੇ ਸਮੇਂ 'ਚ ਨੌਕਰੀਆਂ ਦੇ ਸਕਦੇ ਆ, ਆਓ ਆਪਣੀ ਪੂਰੀ ਤਾਕਤ ਬੀਐਸਪੀ ਨਾਲ ਜੋੜ ਦਿਓ। ਅਸੀਂ ਪੰਜਾਬ 'ਚ ਵੀ ਤੁਹਾਨੂੰ ਬੇਰੁਜ਼ਗਾਰੀ ਦੇ ਸੰਕਟ ਦੇ ਵਿੱਚੋਂ ਬਹੁਜਨ ਸਮਾਜ ਪਾਰਟੀ ਕੱਢ ਕੇ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰੇਗੀ, ਰੁਜ਼ਗਾਰ ਦੇਵਾਂਗੇ, ਨੌਜਵਾਨਾਂ ਦੀ ਤਕਦੀਰ ਬਦਲਾਂਗੇ, ਨੌਜਵਾਨ ਸੁੱਖ ਦਾ ਸਾਹ ਲੈ ਸਕਣ, ਨੌਜਵਾਨ ਆਤਮ ਨਿਰਭਰ ਜ਼ਿੰਦਗੀ ਜੀ ਸਕਣ, ਨੌਜਵਾਨਾਂ ਲਈ ਮਿਆਰੀ ਐਜੂਕੇਸ਼ਨ ਔਰ ਸਰਵਿਸਿਜ਼ ਇਹ ਬੀਐਸਪੀ ਪ੍ਰਬੰਧ।
ਜੈ ਭੀਮ, ਜੈ ਭਾਰਤ, ਜੈ ਭੀਮ।